ਅੱਜ ਸਰਕਾਰ ਵੱਲੋਂ ਤੇ ਆੜਤੀਆਂ ਜਿਹੜੀ ਹੜਤਾਲ ਕੀਤੀ ਹੋਈ ਸੀ ਝੋਨਾ ਨਹੀਂ ਖਰੀਦਣਾ ਸਰਕਾਰ ਸਾਨੂੰ ਕੁਝ ਸਾਡੇ ਪੱਲੇ ਨਹੀਂ ਪੈ ਰੇ ਤੁਸੀਂ ਅੱਜ ਮਾਰਕੀਟ ਕਮੇਟੀ ਦੇ ਦਫ਼ਤਰ ਆਏ ਸਾਰੇ ਆੜਤੀਆਂ ਨਾਲ ਮੀਟਿੰਗ ਕੀਤੀ ਕੀ ਕਹੋਗੇ ਦੇਖੋ ਜੀ ਜਿਵੇਂ ਤੁਹਾਨੂੰ ਪਤਾ ਹੈ ਇੱਕ ਤਰੀਕ ਤੋਂ 1 ਅਕਤੂਬਰ ਤੋਂ ਸਾਡਾ ਜੋ ਆਫੀਸ਼ੀਅਲ ਸੀਜ਼ਨ ਹੈ ਪੈਡੀ ਦਾ ਉਹ ਸ਼ੁਰੂ ਹੋ ਚੁੱਕਿਆ ਹੈ ਇਸ ਸੰਬੰਧ ਦੇ ਵਿੱਚ ਸਾਡੇ ਜੋ ਆੜਤੀ ਭਰਾ ਨੇ ਉਹਨਾਂ ਦੇ ਕੁਝ-ਕੁਝ ਇਸ਼ੂਸ ਸੀਗੇ ਜੋ ਸਰਕਾਰ ਪੱਧਰ ਤੇ ਵੀ ਬੜੇ ਪੋਜ਼ਿਟਿਵ ਵੇਅ ਨਾਲ ਵਿਚਾਰੇ ਜਾ ਰਹੇ ਨੇ ਸਾਡੇ ਲੈਵਲ ਤੇ ਵੀ ਕੁਝ ਕੁ ਉਹਨਾਂ ਵੱਲੋਂ ਗੱਲਾਂ ਆਈ ਸੀਗੀ ਮੈਂ ਪਹਿਲਾਂ ਵੀ ਆਪਣੇ ਜੋ ਆਰਤੀ ਭਰਾ ਨੇ ਉਹਨਾਂ ਨਾਲ ਇੱਕ ਦੋ ਮੀਟਿੰਗਸ ਕੀਤੀਆਂ ਨੇ ਔਰ ਅੱਜ ਵੀ ਮੈਂ ਉਸੇ ਸੰਬੰਧ ਵਿੱਚ ਇੱਕ ਤਾਂ ਮੰਡੀ ਦਾ ਜਾਇਜ਼ਾ ਲੈਣ ਆਇਆ ਸੀਗਾ ਕਿ ਮੰਡੀ ਦੇ ਪ੍ਰਬੰਧ ਵਿੱਚ ਪ੍ਰਬੰਧ ਕਿਸ ਤਰ੍ਹਾਂ ਦੇ ਤਾਂ ਪ੍ਰਬੰਧ ਸਾਰੇ ਬਿਲਕੁਲ ਜ਼ਰੂਰਤ ਨੇ ਔਰ ਨਾਲ ਹੀ ਮੇਰੀ ਇੱਛਾ ਹੋਈ ਕਿ ਮੈਂ ਸਾਰੇ ਜੋ ਸਾਡੇ ਆਰਤੀ ਭਰਾ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂ ਤਾਂ ਉਹਨਾਂ ਨੇ ਕੁਝ ਕੁ ਆਪਣੇ ਮੁੱਦੇ ਰੱਖੇ ਨੇ ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਆਨਾਲੇ ਟਾਈਮ ਦੇ ਵੀ ਥੋੜੇ ਜਿਹੇ ਸਮੇਂ ਦੇ ਵਿੱਚ ਇਹ ਸਾਰਾ ਹੱਲ ਹੋ ਜਾਏਗਾ ਔਰ ਬਹੁਤ ਵਧੀਆ ਤਰੀਕੇ ਨਾਲ ਜੋ ਸਾਡਾ ਸੀਜ਼ਨ ਹੈ ਉਹ ਜਾਏਗਾ ਔਰ ਕਿਸੇ ਕਿਸਮ ਦੇ ਵੀ ਕਿਸੇ ਨੂੰ ਕੋਈ ਵੀ ਚਿੰਤਾ ਜਾਂ ਪਰੇਸ਼ਾਨੀ ਨਹੀਂ ਆਵੇਗੀ ਇਹ ਇਹ ਮੈਂ ਭਰੋਸਾ ਦਿੰਦਾ ਔਰ ਨਾਲੇ ਤੁਹਾਡੇ ਲਈ ਮੈਂ ਆਪਣੇ ਸਾਰੇ ਜ਼ਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜ਼ਰੂਰ ਇਨਸ਼ੋਰ ਕਰਨ ਕਿ ਜੋ ਸਰਕਾਰ ਵੱਲੋਂ ਨਿਰਧਾਰਿਤ ਮਾਪਦੰਡ ਐ ਮਾਪਸ਼ਰ ਦਾ ਉਹਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣ ਔਰ ਜਨੋਵੀ ਮੰਡੀ ਦੇ ਵਿੱਚ ਉਹਨਾਂ ਦੇ ਝੋਨੇ ਦੀ ਆਮਦ ਹੁੰਦੀ ਹੈ ਤਾਂ ਇੰਸ਼ੋਰ ਕਰਨ ਕਿ ਕੋਈ ਮੌਇਸਚਰ ਦੇ ਨਾਲ ਲਿਮਿਟਸ ਨਾ ਹੋਵੇ। ਇੱਕ ਹੋਰ ਨਾਲ ਦੀ ਨਾਲ ਮੈਂ ਤੁਹਾਡੇ ਮਨਚ ਰਹੀ ਅਪੀਲ ਕਰਾਂਗਾ ਕਿ ਸਾਰੇ ਜ਼ਮੀਨਦਾਰ ਸਾਡਾ ਬੜੇ ਜ਼ਿੰਮੇਵਾਰੀ ਨਾਲ ਇਸ ਚੀਜ਼ ਨੂੰ ਸਮਝਦੇ ਵੀ ਹੈ ਜਾਣਦੇ ਵੀ ਹੈ ਕਿ ਜੋ ਵਾਤਾਵਰਣ ਪ੍ਰਤੀ ਜੋ ਸਾਡੀ ਜ਼ਿੰਮੇਵਾਰੀ ਹੈ ਉਹ ਵੀ ਜ਼ਰੂਰ ਜ਼ਰੂਰੀ ਹੈ। ਔਰ ਜੋ ਪਰਾਲੀ ਨੂੰ ਅੱਗ ਨਾ ਲਾਉਣ ਬਾਰੇ ਮੈਨੂੰ ਲੱਗਦਾ ਸਾਰਿਆਂ ਨੂੰ ਇਸ ਤਹਿਲ ਦੇ ਵਿੱਚ ਸਾਡਾ ਯੋਗਦਾਨ ਦੇਣਾ ਚਾਹੀਦਾ ਹੈ। ਸਾਡਾ ਸਾਥ ਦੇਣਾ ਚਾਹੀਦਾ ਔਰ ਬਹੁਤ ਵਧੀਆ ਸਾਨੂੰ ਰੁਝਾਨ ਹੁਣ ਤੱਕ ਮਿਲ ਵੀ ਰਿਹਾ ਹੈ ਤਾਂ ਤੁਹਾਡੇ ਮੰਚ ਚ ਰਹੀ ਇਹ ਵੀ ਅਪੀਲ ਹੈ ਕਿ ਸਾਰੇ ਜੋ ਸਾਡੇ ਜ਼ਮੀਨ ਦਾ ਪਰਾਇਆ ਕੋਈ ਵੀ ਪਰਾਲੀ ਨੂੰ ਨਾ ਲਾਵੇ ਹਾਂਜੀ ਪਰ ਮੈਂ ਤੇ ਜੇ ਅੱਗੇ ਗੱਲ ਕਰੀਏ ਤੁਸੀਂ ਵੀ ਇਹ ਆਰਥੋ ਐਸੈਸਮੈਂਟ ਜਿਹੜੇ ਇੱਥੇ ਰਪੋਰਟ ਨੇ ਤੇ ਜਿਲ੍ਹਾ ਸੈਕਟਰੀ ਉਹ ਤਾਂ ਜੇ ਗੱਲ ਕਰੀਏ ਕਿ ਇਹ ਮੰਗਤ ਸੀ ਜਿੰਨੂੰ ਲੈ ਕੇ ਜਿਹੜੇ ਕਿ ਆਰਥੀ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਮੇਨ ਸਾਡੀ ਮੰਤ ਜਿਹੜੀ ਸਾਡੀ 2.5% ਹੋਰ ਅੜ ਰਹੀ ਹੈ ਪੰਜਾਬ ਦਾ ਗੁੱਡੀ ਇੱਕ ਇੱਕ ਹੋਰਾ ਜਿਹੜੀ ਸਾਡੀ ਲੀਵਰ ਦੀ ਸੀ ਜਿਹੜੀ ਲੀਵਰ ਤੇ ਬਹੁਤ ਕੰਮ ਕਰ ਰਿਹਾ Haryana ਇੰਨੇ ਕਉਂ ਜਾਂਦੀ ਹੈ ਸਭੇ ਪੰਜਾਬ ਚ ਘੱਟ ਫੇਰ ਸਾਡੀ ਜਿਹੜੀ ਕੀਤੀ ਹੋਈ ਹੈ ਇਹਨਾਂ ਨੇ ਰੋਕੀ ਹੋਈ EBM ਦੇ ਵਿੱਚ ਉਹ ਆਰਡਰ ਜੈ ਮੰਗਾਇਆ ਜਿਹੜੀਆਂ ਸਾਡੀਆਂ ਕੋਈ ਸਟੇਟ ਲੈਵਲ ਤੇ ਯਾਰ ਉਹ ਬੜੀ ਇੰਪੋਰਟੈਂਟ ਪੁਆਇੰਟ ਦੇ ਵਿੱਚ ਆ ਸਾਡੀ ਲਾਲ ਵੀ ਉੱਥੇ ਸਾਨੂੰ ਵਾਧੂ ਦਿੱਤੀ ਆ ਰਹੀ ਇਹੋ ਜਿਹਾ ਮੰਗਾਇਆ ਜਿਹੜੀਆਂ ਦਿਆਂ ਨਾ ਸਾਡੀ ਮੇਨ ਜਿਹੜੀ ਆ 2.5% ਵਾਧੂ ਵਾਧਾ ਦੇਖ ਰਹੇ ਠੀਕ ਹਨ ਕਰੀਏ ਪੰਜਾਬ ਸਰਕਾਰੋਂ ਲੋਕੀਂ ਅश्वਾਸਨ ਦਿੱਤਾ ਜਾ ਰਿਹਾ ਜੂਨੀਅਨ ਅੱਜ ਤਾਂ ਇਹ ਸਾਡੀ ਮੀਟਿੰਗ ਹੋਈ ਹੈ ਬੇਸਟਰ ਮੀਟਿੰਗ ਜਿਹੜੀ ਸਟੇਟ ਲੈਵਲ ਤੇ ਸਟੇਟ ਲੈਵਲ ਤੇ ਪੰਜਾਬੀ ਸਾਡੇ ਇਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਪਰ ਉਹ ਬੇਸਟਰ ਜੇ ਗੱਲ ਕਰੀਏ ਅੱਜ ਡੇਸਾ ਬੁਰਲੋਵੀ ਕਹਿੰ ਲੋ ਕਿ ਤੁਹਾਡੇ ਜੁਨੀਅਨ ਇਕ ਬੋਥਰਾ ਮੰਡੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਤਾਂ ਕੀ ਗੱਲਬਾਤ ਨਿਕਲੀ ਤੇ ਪ੍ਰਸ਼ਾਸਨ ਜਿਹੜੀ ਤੁਹਾਡੀ ਗੱਲਬਾਤ ਮੁਤਕਿ ਕੀ ਲੱਗਦਾ ਕਿ ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਕੰਮ ਜੇ ਕਿ ਸ਼ੁਰੂ ਕੀ ਤਜਾਵੇ ਪਰ ਜੁਨੀਅਨ ਵੱਲੋਂ ਕੀ ਡਿਸੀਜਨ ਦੇਖੋ ਸਰਕਾਰ ਦਾ ਦਬਾਅ ਆ ਅਫਸਰਾਂ ਦੇ ਉੱਤੇ ਅਫਸਰਾਂ ਨੇ ਗਾਂ ਸਭੇ ਨਾਲ ਰਾਤ ਤੱਕ ਕਰਦੇ ਆ ਸਾਰੇ ਜਿਲ੍ਹਾ ਗੁਰਦਾਸਪੁਰ ਦੇ ਉੱਤੇ ਅਫਸਰ ਸੀਗੇ ਡੀਐਨਓ ਸੀਗੇ ਸਪਰੇਅ ਏਜੰਸੀ ਦੇ ਉਹਨਾਂ ਨੇ ਤਾਂ ਡੀਸਰਨਲ ਸੰਮੂਹ ਕਿਹਾ ਮੈਨੂੰ ਪ੍ਰਸ਼ਾਸਨ ਨੂੰ ਵਿਸ਼ਵਾਸ ਦਿਓ ਮੇ ਸਾਡੇ ਕੰਮ ਚੰਗੀ ਕੀਤਾ ਜਾਵੇ ਉਹਨਾਂ ਨੇ ਇਹ ਵੀ ਗੱਲ ਕਹੀ ਆ ਪਰ ਅਸੀਂ ਸਟੇਟ ਲੈਵਲ ਤੇ ਸਮਝੋ ਉਹ ਸਾਡੇ ਸਟੇਟ ਬੋਡੀ ਦਾ ਜੇ ਉਹਨਾਂ ਨਾਲ ਮੀਟਿੰਗ ਕਰਕੇ ਸ ਪੰਜਾਬ ਸਰਕਾਰ ਸਾਰੇ ਮੰਗਾਂ ਬਾਰੇ ਬਦਲੀਆ ਸਮੂਹ ਕੰਮ ਕਰਨ ਦੀ ਕੀ ਦੇਰੀ ਹੈ ਪਰ ਸਾਰੇ ਮੰਗਾਂ ਤੋਂ ਕਿ ਮਨੂੰ ਕੀ ਆਪਾਂ ਗੱਲ ਕਰੀਏ ਕਹ ਲਓ ਕਿ ਆਰਤੀਓ ਐਸੈਸ਼ਨ ਚਾਹੀ ਪੰਜਾਬ ਦੀ ਹੈ ਚਾਹੀ ਕਰਪੋਥਲੇ ਦੀ ਜਿਹੜੇ ਮੱਝੇ ਜ਼ਿਲ੍ਹੇ ਦੀ ਆ ਮਤ ਕਿ ਜਦੋਂ ਝੋਨੇ ਚ ਕਣਕ ਦਾ ਸੀਜ਼ਨ ਆਂਦਾ ਉਦੋਂ ਹੀ ਕਿਉਂ ਇਹਨਾਂ ਨੂੰ ਜਾਤਨ ਤੋਂ ਪਹਿਲਾਂ ਕਿਉਂ ਨਹੀਂ ਆਪਣੀ ਮੰਗਾਂ ਨੂੰ ਸਰਕਾਰ ਤੱਕ ਰੱਖ ਦੇ ਐਤੋਂ 1.5 ਮਹੀਨਾ ਪਹਿਲਾਂ ਸਭ ਦੇ ਸਬੰਧ ਵਿੱਚ ਮੀਟਿੰਗ ਹੋਈ ਸੀ ਜਿੱਥੇ ਸਾਰੇ ਜਿਹਨੇ ਨੇ ਅਰਤੀ ਲਈ ਗਿਆ ਸੀ ਹਰੇਕ ਮੰਡੀ ਦਾ ਅਰਤੀਆ ਗਿਆ ਸੀ ਉੱਥੇ ਸਭ ਸੁਪਨਿਆਂ ਨਾਲ ਸਭਾ ਖੁਸ਼ੀ ਸੀ ਜਿਹੜੀਆਂ ਮੰਗਾਂ ਅੱਜ ਵੀ ਆ ਉਹ ਇੱਕ ਮਹੀਨਾ ਪਹਿਲਾਂ ਅਸੀਂ 1.5 ਮਹੀਨਾ ਪਹਿਲਾਂ ਅਸੀਂ ਅਰਧ ਮੀਟਰ ਦਾ ਪਾਈ ਪੰਜਾਬ ਸਰਕਾਰ ਨੂੰ ਕਿਉਂਕਿ ਜਿਹੜੀ 2019 ਤੋਂ ਸਾਡੀ ਫਰੀਜ਼ ਕੀਤੀ ਹੋਈ ਆ ਅਰਧ ਛੇੜੀ ਹੋਈ ਏ ਉਹ ਅਜੇ ਤਾਈਂ ਜੇ ਜੇ ਸਾਡੇ ਨਾਲ ਸਾਡੀ ਐਮਐਸਪੀ ਵਧੀ ਆ ਉਹ ਸਭ ਨਾਲ ਸਾਨੂੰ ਢਾਈ ਫਸਲ ਰਾਡ ਦਿੱਤੀ ਜਾਵੇ ਜਿਹਦੇ ਵਿੱਚ ਪਰ ਉਸ ਪੰਜਾਬ ਸਰਕਾਰ ਨੇ ਇਸ ਗੱਲ ਨੂੰ ਗੋਲਾ ਹੀ ਨਹੀਂ ਆਈ ਥਿੰਕ ਨੇ ਡੇਢ ਮਹੀਨਾ ਅਸੀਂ ਪਹਿਲਾਂ ਕਿਹਨ ਦਾ ਮਤਲਬ ਕੀ ਜਦੋਂ ਜਾਂਜੇ ਬੇੜੇ ਆਏ ਨੇ ਉਹਨੇ ਕਰਨ ਬਿਨਾਂ ਦੀ ਸੋਚਦੇ ਹੁੰਦੇ ਇਹ ਤਾਂ ਸਰਕਾਰ ਵਿੱਚ ਆਰਥਿਕ ਸੰਕਟ ਆਰਥਿਕ ਹੁੰਦਾ ਨਹੀਂ ਇਹਦੇ ਵਿੱਚ ਰੋਣਾ ਸਰਕਾਰ 'ਤੇ ਰੋਣਾ ਸਰਕਾਰ ਨੇ ਇਸ ਗੱਲ ਨੂੰ ਗੌਰ ਹੀ ਨਹੀਂ ਕੀਤੀ ਆਰਥਿਕ ਦਾ ਕੀ ਕਿਸ ਹੁੰਦਾ ਕਹਿੰਦਾ ਮਤਲਬ ਕੀ ਸਾਰਾ ਗੱਲ ਕਿ ਕਿਸੋਰ ਸਰਕਾਰ ਦਾ ਹੀ ਆ ਆਏ ਸਰਕਾਰ ਦੇ ਇਹ ਜਿਹੜੇ ਪੌਂਸਿੰਗ ਹੋ ਰਹੇ ਉਹਨੂੰ ਪੌਂਸਿੰਗ ਨਾ ਕਹੋ ਹੁਣ ਕੀ ਏਜੰਡੇ ਘੇਰੋਗੇ ਅਨੋਰੇ ਟਾਈਮ ਤੇ ਜੋ ਸਾਡੇ ਸਟੇਟ ਲੈਵਲ ਫੈਲਾਉਂਗਾ ਨਹੀਂ ਹੁੰਦਾ ਅਸੀਂ ਉਹਨਾਂ ਦਾ ਸਰ ਕੀ ਨਾਮ ਹੈ ਆਪਣਾ ਸੰਦਤ ਕੁਮਾਰ ਕਦਾਨਾਤੀ ਜਿਹੜੂ ਦਾ ਬਣ ਹਾਂਜੀ ਸਨਜੀ ਗੱਲ ਕਰੀਏ ਜਿਹੜੀ ਕਿ ਪੰਜਾਬ ਪੱਧ ਤੇ ਆਰਟੀਐ ਸੈਸ਼ਨ ਵੱਲੋਂ ਮਤਕੀ ਜਿਹੜੀ ਸਰਕਾਰ ਦੇ ਖਿਲਾਫ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀ ਚੱਲ ਰਿਹਾ ਵਾ ਕੀ ਮੰਗਾ ਸੀ ਜਿੰਨੂੰ ਲੈ ਕੇ ਸਾਰਾ ਤਨਪਜਸ਼ਨ ਕੀਤਾ ਜਾ ਰਿਹਾ ਸਾਡੀ ਖੁਸ਼ੀ ਸੀ ਪੰਜਾਬ ਸਰਕਾਰ ਨਾਲ ਸਾਡੀ ਆਰਟਰੀਆ 2019-20 ਤੋਂ 2.5 ਘੰਟੇ ਤੱਕ ਆ ਕੇ 48% ਫਿਕਸ ਕਰਤੀ ਗਈ ਸ਼ਰੀਪਈ ਸ਼ਰੀਪਈ ਜਦਕਿ ਸਾਨੂੰ 2.5 ਘੰਟੇ ਕਮਿਸ਼ਨ ਵਿੱਚ ਰੱਖਿਆ ਗਿਆ ਪਹਿਲੀ ਮੇਨ ਮਾਲ ਦੇ ਪੇਜ ਹੈ ਦੂਜਾ ਸਾਡਾ ਵਾ ਕਿ ਸਟੇਜੋ ਵਿੱਚ ਮੋਗੇ ਸਾਹਿਬ ਦੇ ਵਿੱਚ ਉਤਮਾਨ ਗਿਆ ਵਾ ਉਹਨਾਂ ਕੰਮ ਦੇ ਫਰੰਟ ਫਾਰਮ ਦਿੱਤੀ। ਉਹ ਸਾਡੀ ਬਾਕੀ ਬਾਰੇ ਇਹ ਜਮੇ ਦਿੱਤੀ ਹੈ। ਮੁਕੇਸ਼ਾ ਜੀ ਦੇ। ਇਹ ਤਾਂ ਧੰਨ ਹੈ। ਲੇਬਰ ਜਿਹੜੀ ਹਰ ਇੱਕ ਘਟੋੜ 25 ਰੁਪਏ ਵਧਾਈਏ ਬੇ ਲੇਬਰ ਰੇਟ ਘਟਾ। ਸਰਕਾਰ ਨੇ ਕੁਝ ਵਧਾਇਆ ਨਾ 40 ਪੈਸੇ ਪਰ ਬੈਕ ਬਰੂ ਵਧਾਇਆ। ਮੈਂ ਕਿ ਕਾਰਨ ਕੀ ਹੈ ਕਿ ਜਦੋਂ ਚੋਨਾਜਾ ਕਣਕ ਦਾ ਸੀਜ਼ਨ ਆਂਦਾ ਵਾ ਉਦੋਂ ਹੀ ਕਹ ਲੋ ਕਿ ਤਾਨੂੰ ਕਹਿੰਦੇ ਕਿ ਜਦ ਤੱਕ ਬੇੜੇ ਜਾਂਚਾਈ ਹੋਵੇ ਤਾਂ ਫਿਰ ਕੁੜੀ ਦੇ ਕੰਨ ਬਣੇ ਜਾਂਦੇ ਤਾਂ ਫਿਰ ਤੁਹਾਨੂੰ ਹੋਣੀ ਕਿ ਚੇਤੰਨ ਕਿ ਪਹਿਲਾਂ ਕਿਉਂ ਨਹੀਂ ਤੁਸੀਂ ਆਪਣੇ ਮੁੱਦਿਆਂ ਨੂੰ ਲੈ ਕੇ ਪੇਲ ਕਰਦੇ ਤੁਸੀਂ ਚਾਰ ਪੰਜ ਸਾਥ ਤੋਂ ਸਰਕਾਰ ਨੂੰ ਕਹਿ ਰਹੇ ਆ ਕਿ ਸਾਡੀ ਕੋਈ ਸੇਵਾ ਨਹੀਂ ਥੋੜੀ ਕਿ ਹੁਣ ਇਧਰ ਇੱਕ ਇਸ਼ੂ ਵੱਡਾ ਬਣ ਗਿਆ ਹੈ ਜੈਡਰਾਵਿਸ਼ ਜੈਡਰਾ ਕੋਲ ਨਰਕ ਉਹ ਟੋਲ ਡਾਊਨ ਗੋਦਾਮ ਨਹੀਂ ਹੈ ਇਸ ਕਰਕੇ ਅਸੀਂ ਇਹ ਨਾਲ ਉਹਨਾਂ ਦੇ ਇਨਸਾਫ ਦਿੰਨੇ ਅੰਦਰ ਆਫਰ ਨਹੀਂ ਸੀ ਕਿ ਤੁਹਾਨੂੰ ਕਿਤੇ ਕਹ ਲੋ ਕਿ ਤੁਹਾਡੀ ਜੇ ਸਰਕਾਰ ਦੀ ਆਪਸੀ ਲੜਾਈ ਦੇ ਵਿੱਚ ਕਿਸਾਨ ਪੀਸਿਆ ਜਾ ਰਿਹਾ ਵਾ ਉਹ ਆਪਣੀ ਫਸਲ ਲੈ ਕੇ ਕਿੱਥੇ ਜਾਵੇ ਸਾਡੇ ਏਰੀਆ ਦੇ ਵਿੱਚ ਅਜੇ ਕੋਈ ਨਹੀਂ ਬਹੁਤ ਮੇਜਰ ਬਲੋਗ ਨਹੀਂ ਆ ਬਹੁਤ ਰੀਕਟ ਆ ਜਿਹੜਾ ਝੋਨਾ ਹਾਈਬ੍ਰਿਡ ਆ ਰਿਹਾ ਉਹ ਨਹੀਂ ਮਗਾ ਮੋਟਾ ਉਹ ਵੀ ਹਾਈਬ੍ਰਿਡ ਝੋਨਾ ਸਰਕਾਰ ਕਿੱਦਾਂ ਨਹੀਂ ਜਿੱਦਾਂ ਮਤਲਬ ਕਿ ਕਹ ਲੋ ਕਿ ਤੁਹਾਡਾ ਸੰਘਰਸ਼ ਚੱਲਦਾ ਪਿਆ ਲੱਗਦਾ ਨਹੀਂ ਕਿ ਸੰਘਰਸ਼ ਤੁਹਾਡਾ ਕਦੇ ਜਲਦੀ ਨਿਬੜ ਜਾਊਗਾ ਇਹ ਲੱਗਦਾ ਲੰਬਾ ਵੀ ਜਾ ਸਕਦਾ ਵਾ ਤਾ ਕਿਸਾਨ ਕਿਸਾਨ ਕਿਥੇ ਖੜੇ ਆ ਸਰਕਾਰ ਬਲੋ ਕੀ ਤਨੋ ਵਾਸ਼ਾਸ਼ਣ ਮਿਲ ਰਹਿਆ ਸਰਦੇ ਬਲੋ ਸਰਕਾਰ ਨੂੰ ਇਹ ਕਹਿਆ ਗਿਆ ਵਾ ਕਿਕਰਾਂ ਜ ਵਸਵਾਹ ਹੋ ਜਾਏਗਾ ਅਸੀਂ ਤੁਹਾਡੇ ਨਾਲ ਵਾਗ ਅੱਜ ਡੀਸੀ ਸਾਹਿਬ ਬਲੋ ਵੀ ਤੁਹਾਡੇ ਨਾਲ ਮੀਟਿੰਗ ਕੀਤੀ ਗਈ ਹੈ ਤਾ ਡੀਸੀ ਸਾਹਿਬ ਬਲੋ ਕੀ ਵਾਸ਼ਾਸ਼ਣ ਦਿੱਤਾ ਗਿਆ ਤਨ ਜੀਸੀ ਸਾਹਿਬ ਨੇ ਇਹ ਕਹਿਇਆ ਕਿ ਅਸੀਂ ਤੁਹਾਡੇ ਨਾਲ ਕਰਦੇ ਆ ਤੇ ਸਾਡੀ ਅੱਜ ਪੰਜਾਬ ਆਡੀਜ਼ੀ ਦੀ ਮੀਟਿੰਗ ਹੈ ਸਰਕਾਰ ਨਾਲ ਪੰਜਾਬ ਸਰਕਾਰ ਨਾਲ ਉਹ ਸੱਚਾ ਜਿਹੜਾ ਮਤਲਬ ਹਲ ਹੋਊਗਾ ਜੇ ਹੋ ਗਿਆ ਤਾਂ ਅਸੀਂ ਕੱਲ ਨੂੰ ਆਵਾਂਗੇ ਕਹਿੰਦਾ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਮਦਦ ਕੀ ਕਰ ਲੋ ਕਿ ਕਿਸਾਨਾਂ ਨੂੰ ਰਾਹਤ ਮਿਲੂਗੀ ਹਾਂ ਜੀ ਕੋਈ ਗੱਲ ਨਹੀਂ ਕਿਸਾਨਾਂ ਦੇ ਨਾਲ ਨਾਲ ਕਹਿੰਦਾ ਮਤਲਬ ਕਿ ਆਰਤੀ ਨੂੰ ਵੀ ਰਾਹਤ ਮਿਲੂਗੀ ਦੇਖੋ ਕਿ ਕਿਸਾਨਾਂ ਨੂੰ ਨਹੀਂ ਸਾਰੇ ਮਜ਼ਦੂਰ ਭਰਾ ਵਿਲੇ ਬੈਠੇ ਆ ਅਸੀਂ ਲੋਕ ਵੀ ਵਿਲੇ ਬੈਠੇ ਆ ਮੁਨੀਮੀ ਵੀ ਵਿਲੇ ਬੈਠੇ ਆ ਸਾਡੇ ਅਸੀਂ ਚਾਹੁੰਦੇ ਹਾਂ ਫੜਾ ਫੜਾ ਇਹਦਾ ਮਤਲਬ ਨਾ ਹੋਵੇ ਅਸੀਂ ਆਪਣਾ ਕੰਮ ਕਰੀਏ